ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਜ਼ਾ ਸੂਆ ਨਾਗਾ ਜੀ, ਦੋ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਹੈ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ ਹਾਂ। ਸੂਆ ਵੀਰੇ ਕਿੰਨਵਾਂ ਸੂਈ ਹੈ?
ਇਹ ਪਲੂਣ ਵੱਛੀ ਸੂਈ ਆ ਵੀਰੇ, ਦੰਦਾਂ 'ਚ ਹੀ ਆ।
ਦੰ ਦੰਦੋ ਜੀ?
ਦੰਦੋਂ ਚੈੱਕ ਨਹੀਂ ਕੀ, ਦੰਦਾਂ 'ਚ ਚੌਗੀ ਹੋ ਗਿਆ।
ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਇਹ ਮਾਲਾ ਤੜਕੇ ਛੇ ਵਜੇ ਸੂਈ ਆ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਵੀਰੇ।
ਅੱਛੀ ਬੱਚੀ ਦਾ ਕੋਈ ਰਿਕਾਰਡ ਹੈਗਾ ਜੀ?
ਨਹੀਂ ਯਾਰ ਵੀਰੇ, ਆਪਣੇ ਕੋਲ ਨਾ ਯਾਰ।
ਸੀਮਨ ਰਿਕਾਰਡ? ਸੀਮਨ ਚੰਗੇ ਦੀ ਹੋਊਗੀ ਕਿਉਂਕਿ ਕੁਆਲਿਟੀ ਵੱਛੀ ਦੀ ਬਹੁਤ ਹੈ ਜੀ। ਜੇਰ ਡਨ ਆ ਜੀ?
ਆਹ ਪਈ ਵੀਰੇ, ਦਿਖਾ ਦੇ ਮਗਰ।
ਠੀਕ ਹੈ ਜੀ, ਜੇਰ ਪ੍ਰੋਪਰ ਡਨ ਆ ਜੀ। ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਵੀਰੇ ਬੱਚੇ ਨੂੰ ਆ ਕੇ ਕੱਢਿਆ ਦੋ ਢਾਈ ਕਿਲੋ।
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ?
ਗਾਰੰਟੀ ਆ ਵੀਰੇ, ਧਾਰਾਂ ਹੀ ਮਾਰ ਦਿੰਦੇ ਕੁਝ।
ਠੰਡੀ ਸੀਲ ਵੀ ਪੂਰੀ ਹੈ ਜੀ?
ਠੰਡੀ ਸੀਲ ਦਾ ਪਲੂਣ ਵੱਛੀ ਆ, ਮਾੜਾ ਮੋਟਾ ਇੱਕਦਮ ਕਰਦੀ ਹੁੰਦੀ ਆ। ਊਂ ਕੋਈ ਚੱਕਰ ਨਹੀਂ, ਇੰਨਾ ਨਹੀਂ ਬਾਹਲਾ ਨਹੀਂ ਕਰਦੀ ਐ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ, ਥੋੜਾ ਜਿਹਾ ਮਾੜਾ ਮੋਟਾ ਔਲ ਜੀ ਕਰਦੀ ਆ।
ਮਾੜਾ ਮੋਟਾ ਇੱਕ ਤਾਂ ਇੱਕ ਤਾਂ ਕਰਦਾ ਹੀ ਹੁੰਦਾ।
ਠੀਕ ਆ ਬਾਈ।
ਥਣਾ ਥਣਾ ਦੀ ਐ ਸਹੀ ਆ।
ਬਾਕੀ ਥੋੜਾ ਘਣਾ ਕਰਦੀ ਆ ਜੀ ਤੇ ਚਵਾਈ ਕਰਕੇ ਤੁਹਾਨੂੰ ਦਿਖਾ ਵੀ ਦਿੰਨੇ, ਥਣਾਂ ਦੀ ਪ੍ਰੋਪਰ ਓਕੇ ਆ ਜੀ। ਤੋਰ ਕੇ ਦਿਖਾ ਦੀ ਬਾਈ।
ਥਣਾ ਥਣਾ ਦੇ ਇੱਕ ਨੰਬਰ ਆ ਵੀਰੇ, ਗਾਰੰਟੀ ਹੋਊ।
ਠੀਕ ਹੈ ਵੀ, ਬੱਚਾ ਤੁਹਾਨੂੰ ਮਿਲ ਜਾਣਾ ਜੀ ਵੱਛੀ ਮਗਰ, ਵੱਛੀ ਪੂਰੀ ਚੰਗੀ ਹੈ ਜੀ। ਸੂਆ ਪਹਿਲਾਂ ਥੋੜੀ ਘਣੀ ਔਲ ਬਈ ਪਸ਼ੂ ਕਰ ਹੀ ਜਾਂਦਾ, ਦੋ ਚਾਰ ਦਿਨ ਕਰਦਾ ਹੀ ਹੁੰਦਾ ਜੀ। ਬਾਕੀ ਦੰਦ ਬਾਈ ਦੱਸਦਾ, ਚੈੱਕ ਕਰਾ ਦਿੰਨੇ ਆ ਜੀ।
ਚੌਗੀ ਆ ਵੀਰੇ,
ਚੈੱਕ ਕਰ ਸਕਦੇ ਹੋ ਦੰਦ ਤੁਸੀਂ,
ਚੌਗੀ ਆ।
ਤੋਰ ਕੇ ਦਿਖਾ ਦੀ ਬਈ। ਥੋੜੇ ਛੋਟੇ ਛੋਟੇ ਸਿੰਗ ਆ ਬਈ, ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਵੀਰੇ, ਕੋਈ ਚੱਕਰ ਵਾਲੀ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ। ਮਾਰਨਿੰਗ ਹੀ ਸੂਈ ਹੈ ਜੀ ਛੇ ਕੁ ਵਜੇ, ਜੇਰ ਪ੍ਰੋਪਰ ਡਨ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਦੋ ਢਾਈ ਕਿਲੋ ਬੋਲਾ ਬਾਈ ਦੱਸਦਾ ਕਿ ਆਪਾਂ ਕੱਢ ਲਿਆ ਜੀ। ਕਿੰਨਾ ਕੁ ਭਾਜੂ ਵੀਰੇ ਦੁੱਧ?
ਦੁੱਧ ਵੀਰੇ ਬਾਰਾਂ ਕਿਲੋ ਨੂੰ ਕੀ ਕਹਿੰਦਾ।
ਠੀਕ ਹੈ ਜੀ। ਬਾਕੀ ਸੇਵਾ ਦਾ ਹੁੰਦਾ ਜੀ। ਬਾਰਾਂ,
ਕੱਦ ਵਾਲੀ ਆ ਵੀਰੇ, ਛੋਟੀ ਜਿਹੀ ਨੀ, ਕੱਦ ਵਾਲੀ ਚੰਗੀ ਆ, ਬਾਕੀ ਨਸਲ ਵਾਲੀ ਆ।
ਸਹੀ ਗੱਲ। ਥਣਾ
ਊਂ ਨੀ ਕੋਈ ਐਂ ਗਰਮ ਗੁਰਮਾ ਚੱਕਰ ਦਾ, ਇੱਕ ਤਾਂ ਔਲ ਕਰੀ ਜਾਂਦੀਆਂ ਇਹ ਐਂ ਕੋਈ ਚੱਕ ਐਂ ਕੋਈ ਚੱਕਰ ਵਾਲੀ ਗੱਲ, ਜਿੱਦੀ ਮਰਜ਼ੀ ਹੱਥ ਲਾਈ ਆ।
ਥਣਾ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ ਜੀ, ਥੋੜੀ ਜਿਹੀ ਔਲ ਹੀ ਕਰਦੀ ਆ ਤੇ।
ਉਹ ਮਾੜਾ ਮਾੜਾ ਮੋਟਾ ਇੱਕ ਤਾਂ ਡੰਗ ਦਾ ਕਰਦਾ ਪਹਿਲਾ ਰੰਗ ਕਰਕੇ, ਊਂ ਕੋਈ ਚੱਕਰ ਵਾਲੀ ਗੱਲ ਨੀ।
ਠੀਕ ਹੈ ਜੀ। ਚਲੋ ਆਪਾਂ ਦੱਸ ਕੇ ਦੇਣੀ ਆ ਬਈ, ਵੈਸੇ ਠੰਡੀ ਆ, ਕੋਈ ਆਏ ਨਹੀਂ ਮਾਰਨ ਮੂਰਨ ਵਾਲਾ ਕੰਮ ਹੈ ਨਹੀਂਗਾ ਜੀ।
ਕੋਈ ਚੱਕਰ ਵਾਲੀ ਗੱਲ ਹੀ ਕੋਈ ਨੀ। ਦੁੱਧ ਵੀ ਬਾਰਾਂ ਤੇਰਾਂ ਕਿਲੋ ਨੂੰ ਕੁਛ ਨਹੀਂ ਕਹਿੰਦਾ।
ਠੀਕ ਹੈ ਜੀ। ਬਾਕੀ ਥੋੜਾ ਜਿਹਾ ਕ੍ਰੋਸ ਪੈਂਦਾ ਜੀ ਦੁੱਧ, ਮੱਝਾਂ ਵਰਗਾ ਹੀ ਹੋਊ, ਸੰਘਣਾ ਹੋਊਗਾ ਜੀ। ਫੈਕਸ ਸਟਰ ਆ ਜੀ, ਦੇਖ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾ। ਮੋੜ ਲਿਆਈ ਵੀਰੇ।
ਇਹਦਾ ਪਲੂਣ ਵੱਛੀ ਆ ਬਾਈ, ਚਵਾਈਆਂ ਦਾ ਮਾਨਾ ਇਹਨੇ।
ਠੀਕ ਹੈ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ ਬਿਆਲੀ ਹਜ਼ਾਰ ਦੀ ਦੇ ਦਾਂਗੇ ਵੀਰੇ, ਕਰ ਦਾਂਗੇ ਵੀਰੇ ਮਾਨਤਾ ਨਾਲ।
ਹੋ ਜੂ ਲੈਸ ਮਾੜਾ ਮੋਟਾ ਜੀ? ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ। ਜਮਾ ਜਾਇਜ਼ ਡਿਮਾਂਡ ਆ ਜੀ ਬਿਆਲੀ ਹਜ਼ਾਰ ਰੁਪਿਆ।
ਪਰ ਐ ਨਹੀਂ ਵੀਰੇ, ਊਂ ਪਹਿਲਾ ਰੰਗ ਕਰਕੇ ਕਰਦੀ ਆ, ਊਂ ਨੀ ਕੋਈ ਚੱਕਰ ਵੀ ਲੱਤ ਮਾਰੂ ਛਾਲ ਮਾਰੂ, ਉਹ ਜੀ ਗੱਲ ਨਹੀਂ ਹੈ।
ਠੀਕ ਆ ਬਾਈ।
ਹੂੰ
ਦੋ ਨੰਬਰ ਵੀਰੇ ਐਚ ਐਫ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਵੀਰੇ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀਰੇ ਦਸ ਦਿਨ ਪਿਆ ਹਲੇ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਵੀਰੇ ਬਾਈ ਕਿਲੋ ਚੋਇਆ,
ਥਣਾਂ ਦੀ ਡੰਨ ਆ ਜੀ।
ਗਾਰੰਟੀ ਹੋ ਵੀਰੇ।
ਠੀਕ ਹੈ ਜੀ, ਕੋਈ ਜਿਹੜਾ ਸੀਮਨ ਲੱਗਿਆ ਉਹਦਾ ਰਿਕਾਰਡ ਹੋਵੇ।
ਨਹੀਂ ਵੀਰੇ ਆਪਾਂ ਨਹੀਂ ਪੁੱਛਿਆ, ਐਵੇਂ ਗੱਪ ਮਾਰੀ ਜੇ ਕੋਈ ਫਾਇਦਾ ਨਹੀਂ, ਆਪਾਂ ਨਹੀਂ ਪੁੱਛਿਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਵੱਡੀ ਆ ਜੀ, ਕੱਦ ਕਾਠ ਵਾਲੀ ਆ, ਕੋਈ ਐ ਨਹੀਂ ਬਈ ਛੋਟੀ ਆ।
ਵਜਨ ਵਜਨ ਬਹੁਤ ਆ,
ਬਾਈ ਕਿਲੋ ਪਿਛਲੇ ਸੂਏ ਦਾ ਦਿੱਤਾ ਹੋਇਆ ਵਾ, ਸੂਆ ਦੂਜਾ ਸੂੰਦੀ ਆ ਜੀ, ਵਜਨ ਵਾਲੀ ਆ। ਬਾਕੀ ਬਈ ਸਮਾਂ ਪਿਆ ਦਸ ਦਿਨ, ਦਸਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਝੋਲ ਹਵਾਨੇ 'ਚ ਬਹੁਤ ਪਈ ਆ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਫੋਟ ਨਹੀਂ, ਸ਼ਾਂਖ ਨਹੀਂ ਜੀ, ਕੱਲਾ ਕੱਲਾ ਵਿੱਥੀ ਤੇ ਲੱਗਿਆ ਵਾ ਜੀ। ਬਾਕੀ ਵਜਨ ਵਜੂਦ ਵਾਲੀ ਆ, ਬਾਈ ਤੇਈ ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ। ਰੰਗ ਪ੍ਰਿੰਟ ਦੀ ਬੜੀ ਚੰਗੀ ਆ, ਠੰਡੀ ਪੂਰੀ ਆ ਜੀ, ਥਣ ਕੱਲਾ ਕੱਲਾ ਨਿਖੜਮਾ।
ਠੰਡੀ ਠੰਡੀ ਦਾ ਠੰਡੀ ਠੰਡੀ ਦਾ ਕੋਈ ਅੰਤ ਹੈ। ਹਲੇ ਕੱਚ ਵਰਗੀ ਗੂੰਦ ਮਾਰਦੀ ਆ, ਹਲੇ ਨਹੀਂ ਕੋਈ ਸੂਣ ਵਾਲਾ ਬਾਈ ਭਾਈ।
ਠੀਕ ਹੈ ਜੀ, ਦੋ ਚਾਰ ਦਿਨ ਵੱਧ ਵੀ ਲਿਜਾ ਸਕਦਾ ਪਸ਼ੂ।
ਦਸ ਦਿਨ ਲਊ ਵੀਰੇ, ਪੂਰਾ ਦਸ ਦਿਨ ਪਏ ਆ।
ਠੀਕ ਹੈ ਜੀ, ਤੇ ਚਲੋ ਇੱਕ ਅੱਧਾ ਦਿਨ ਗਾਂਹ ਪਿਛਾਂਹ ਹੋ ਸਕਦਾ, ਫਿਕਸ ਆਰਡਰ ਆ, ਕੋਈ ਟੁੱਟ ਲੇਵਾ ਨਹੀਂ ਜੀ, ਵਜਨ ਵਜੂਦ ਕਾ।
ਅੱਜ ਤਰੀਕ ਦਸ ਹੋ ਗਈ ਵੀਰੇ, ਵੀਹ ਤਰੀਕ ਨੂੰ ਦਿਨ ਪੂਰੇ, ਵੀਹ ਤਰੀਕ ਨੂੰ ਦਿਨ ਪੂਰੇ ਆ ਹਲੇ।
ਠੀਕ ਹੈ ਬਾਈ, ਮਿਲਕ ਵੇਨ ਚੈੱਕ ਕਰ ਸਕਦੇ ਹੋ, ਪੂਰੀ ਸਟਰੋਂਗ ਹੁੰਦੀ ਹੈ, ਗੁੱਟ ਵਰਗੀ ਜੀ। ਇਹਦੀ ਡਿਮਾਂਡ ਜਾਇਜ਼ ਜੀ ਜਮਾ।
ਬਾਕੀ ਬਾਕੀ ਬਾਈ ਕੱਦ ਦਿਖਾ ਦੇ ਕਿੰਨਾ।
ਸਹੀ ਗੱਲ, ਹਾਈਟ ਤੁਸੀਂ ਆਪ ਹੀ ਚੈੱਕ ਕਰ ਲਿਓ ਜੀ ਬਾਈ ਦੇ ਹਿਸਾਬ ਨਾਲ, ਕੱਦ ਵਾਲੀ ਆ, ਕੋਈ ਐ ਨਹੀਂ ਕਿ ਬਈ ਛੋਟੀ ਆ। ਜਾਇਜ਼ ਜੀ ਡਿਮਾਂਡ ਵੀਰੇ ਇਹਦੀ
ਬਸ ਵੀਰੇ ਮੁੱਲ ਨਹੀਂ ਕਰਨਾ, ਪੈਂਹਠ ਦੀ ਦੇਣੀ ਆ ਬਾਈ।
ਅੱਜ ਅੱਜ।
ਜਦੋਂ ਤਿਆਰ ਹੋ ਗਏ ਤੇ ਪਝੱਤਰ ਦੀ ਸੂਪੀ ਆਪਾਂ ਪਝੱਤਰ ਦੀ ਵੇਚ ਦਾਂਗੇ।
ਠੀਕ ਹੈ ਜੀ, ਜਿੱਦੇ ਤਿਆਰ ਹੋਊਗੀ ਬਾਈ ਕਹਿੰਦਾ ਉਹਦੇ ਤਾਂ ਭਾਅ ਹੋਰ ਹੋਊਗਾ। ਅੱਜ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਠੰਡੀ ਸੀਲ ਤੇ ਥਣਾਂ ਦੀ ਡਨ ਆ ਬਾਈ।
ਗਾਰੰਟੀ ਆ ਵੀਰੇ, ਠੰਡੀ ਸੀਲ ਦੀ ਵੀ ਗਾਰੰਟੀ ਆ, ਥਣਾਂ ਦੀ ਵੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਥਣਾਂ ਇਹਦਾ ਕੱਚ ਵਰਗੀ ਗੂੰਦ ਮਾਰਦੀ ਆ, ਮਾੜਾ ਮਾੜਾ ਬੂੰਦ ਬੂੰਦ ਹੀ ਆਉਂਦਾ ਉਹਦਾ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਾਈ।
ਥਣਾਂ ਇਹਦਾ ਇੱਕ ਨੰਬਰ ਆ।
ਥਣਾਂ ਦੀ ਤੇ ਠੰਡੀ ਸੀਲ ਦੀ ਬਾਈ ਕਹਿੰਦਾ ਇੱਕ ਨੰਬਰ ਆ, ਬੇਫਿਕਰ ਹੋ ਜਾਓ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਬੱਚੇ ਕਰਮ ਵਾਲੇ ਚੰਗੇ ਦੇ ਜੂਗੀ ਜੀ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਕਹਿਣ ਨੂੰ ਭਾਈ ਦੂਜਾ ਕਹੇ, ਆਪਣੇ ਮੂੰਹ ਹੀ ਲਾਉਣਾ ਦੂਜਾ ਕਹਿਣ ਨੂੰ। ਰੀਜਨਲ ਤੀਜਾ ਸੂਆ, ਪਿੰਡੋਂ ਗਾਂ ਲਈ ਆ, ਨੌ ਤੇਰਾਂ ਕਿਲੋ ਦਿੱਤਾ ਦੂਜੇ ਸੂਏ ਨੇ।
ਠੀਕ ਠੀਕ ਹੈ ਜੀ, ਰੀਜਨਲ ਤੀਜਾ ਸੂਆ ਜੀ, ਪਿਛਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਜੀ। ਐਤਕੀ ਯਾਰ ਕਿੰਨੇ ਦਿਨ ਪਏ ਆ ਬਾਈ?
ਦਿਨ ਵੀਰੇ ਇਹ ਵੀ ਸੱਤ ਅੱਠ ਪਏ ਹਲੇ,
ਸੱਤ ਤੋਂ ਅੱਠ ਪਏ ਆ ਜੀ। ਥਣਾਂ ਦੀ ਇਹ ਵੀ ਡਨ ਆ ਜੀ।
ਗਾਰੰਟੀ ਹੋਊ ਥਣਾਂ ਦੀ ਵੀਰੇ।
ਇਹ ਜਰਸੀ 'ਚ ਆ ਜਾਂਦੀ ਹੈ ਨਾ ਬਾਈ, ਥੋੜੀ ਜਰਸੀ 'ਚ ਪੈਂਦੀ ਹੈ ਜੀ।
ਹੂੰ
ਬਾਕੀ ਕੱਦ ਕਾਠ ਇਹਦਾ ਵੀ ਚੰਗਾ, ਵਜਨ ਚੰਗਾ, ਝੋਲ ਚੰਗੀ ਪਈ ਆ।
ਠੰਡੀ ਸੀਲ ਦਾ ਕੋਈ ਚੱਕਰ ਨਹੀਂ,
ਦਿਨ ਦਸ ਪਏ ਆ ਬਾਈ, ਦਸਾਂ ਦਿਨਾਂ ਤੱਕ ਤਾਂ ਚੰਗਾ ਹਵਾਨਾ ਤਿਆਰ ਕਰੂਗੀ। ਢਿੱਲ ਬਹੁਤ ਪਈ ਆ, ਕੱਲੀ ਕੱਚੀ ਕੱਚੀ ਆ ਜੀ। ਅੱਜ ਤੁਹਾਨੂੰ ਭਾਅ 'ਚ ਬਣ ਜਾਣੀ ਆ। ਮੇਨ ਗੱਲ ਠੰਡੀ ਸੀਲ ਆ ਜੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ।
ਵੱਡੀ ਆ ਬਾਈ, ਛੋਟੀ ਜਿਹੀ ਨਹੀਂ, ਵੱਡੀ ਆ।
ਸਹੀ ਗੱਲ ਹੈ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੇਨ ਗੱਲ ਥਣਾਂ ਦੀ ਵੀਰੇ ਡਨ ਹੋਊਗੀ। ਜੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤੁਹਾਨੂੰ ਵੀ ਚਾਰ ਪੈਸੇ ਦੇ ਜੂ, ਤੇ ਜੇ ਮੰਨ ਲਓ ਬਾਈ ਨੇ ਸਾਂਭ ਲਈ ਤਾਂ ਬਾਈ ਲੈ ਲੂਗਾ ਜੀ ਨਫਾ। ਡਿਮਾਂਡ ਵੀਰੇ ਦੀ?
ਪਾ ਮੁੱਲ ਨਹੀਂ ਵੀਰੇ ਇਹਦਾ, ਮੁੱਲ ਜਿੰਨਾ ਮਰਜ਼ੀ ਕਰ ਜੇਗੇ, ਚਾਲੀ ਹਜ਼ਾਰ ਲੈਣਾ ਇਹਦਾ।
ਇਹਦਾ ਜੀ ਚਾਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਇਹਦਾ ਲੈਣਾ ਹੀ ਲੈਣਾ ਜੀ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ, ਭਾਅ 'ਚ ਹੀ ਆ। ਜਿਹਨੂੰ ਨਗ ਫਿੱਟ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ।
ਵੱਡੀ ਆ ਬਾਈ, ਛੋਟੀ ਨਹੀਂ ਕੋਈ, ਛੋਟੀ ਮੰਨ ਕੇ ਨਾ ਹੋਵੇ, ਵੱਡੀ ਆ, ਕੱਦ ਵਾਲੀ ਆ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।
ਤੋਰਾ ਤੂਰਾ ਬਾਹਲਾ ਚੰਗਾ।